ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਮੱਝਾਂ ਨੇ ਤੇ ਤਿੰਨ ਗਾਵਾਂ ਨੇ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਬਾਈ ਨਿਰਵੈਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਚੜ੍ਹਦੀ ਕਲਾ ਬਈ, ਐਨ ਪੂਰੀ ਐਨ ਪੂਰਾ ਵਧੀਆ ਬਾਈ, ਕਿਰਪਾ ਪਰਮਾਤਮਾ ਦੀ, ਵਾਹਿਗੁਰੂ ਦੀ ਬਾਈ।
ਚਲੋ ਵਧੀਆ। ਤੇ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਰਿਸਪੌਂਸ ਰਿਹਾ ਬਾਈ, ਪਸ਼ੂ ਵਧੀਆ ਵਿਕ ਗਏ ਯਾਨੀ ਕਿ।
ਮੁੱਲ ਵੀ ਜਾਇਜ਼ ਸੀ ਹਨਾ?
ਹਾਂ ਜਾਇਜ਼ ਬਾਈ, ਪਸ਼ੂ ਵਿਕ ਜਾਂਦੇ ਆ।
ਹਾਂ
ਜੇ ਹੁਣ ਆਪਾਂ ਇੱਕ ਚੋਂ ਆਖੀਏ ਵੀ ਉਹਨਾਂ ਨਫਾ ਕੱਢ ਲਈਏ, ਉਹਦੇ ਨਾਲ ਬਿਹਤਰ ਹੁੰਦਾ ਵੀ ਚਾਰ ਪਸ਼ੂ ਵੇਚਦੇ ਨੇ ਆ ਬਾਈ, ਆਪਦਾ ਪਸ਼ੂ ਵੱਧ ਵਿਕਦੇ ਆ ਹਨਾ, ਆਪਦਾ ਜੀ ਲੱਗਿਆ ਰਹਿੰਦਾ ਵੀ ਉਹਨਾਂ ਹੀ ਨਫਾ ਆਪਾਂ ਚਾਰ ਚੋਂ ਕਮਾ ਲੈਣੇ ਆ ਬਾਈ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ, ਸਹੀ ਗੱਲ ਆ।
ਹਾਂ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਨਿਰਭੈ ਸਿੰਘ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਹੂੰ ਹੂੰ ਹੂੰ
ਇਹ ਬਰਨਾਲਾ ਦੇ ਬਿਲਕੁਲ ਨਾਲ ਹੀ ਹੈ ਸੰਘੇੜਾ ਪਿੰਡ ਬਾਈ, ਦੋ ਕਿਲੋਮੀਟਰ ਤੇ ਹੀ ਹੈ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਸੱਠ ਤਿਰਾਨਵੇਂ ਸੱਤ ਸੌ ਅੱਠ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕੀ ਡਿਟੇਲ ਆ ਜੀ?
ਇਹ ਬੈਡ ਦੀ ਬਾਈ ਡਿਟੇਲ ਇਹ ਹੈ ਡਾਕਟਰ ਸਾਹਿਬ, ਸੂਈ ਤਾਂ ਇਹ ਪੰਜ ਛੇ ਮਹੀਨਿਆਂ ਦੀ ਹੋਊ ਜੀ, ਤੇ ਠੰਡੀ ਸੀਲ ਦਾ ਅੰਤ ਕੋਈ ਨਹੀਂ ਹੈਗਾ ਜੀ, ਤੇ ਦੁੱਧ ਦਸ ਕਿਲੋ ਹੋਊਗਾ।
ਹੂੰ ਠੀਕ ਆ ਬਾਈ, ਠੀਕ ਆ। ਹੂੰ ਫੁੱਲ ਆ ਹਨਾ, ਕੱਦ ਫੁੱਲ ਆ, ਜਿੰਨਾ ਕਹਿ ਦੋ ਓਡਾ ਕੱਦ ਆ।
ਕੱਦ ਕਾਠ ਦਿਖਾ ਦੇ ਡਾਕਟਰ ਕਿੱਡਾ ਗਾ, ਫੁੱਲ ਵੱਡੀ ਆ, ਓਡੀ ਹੋਈ ਸੀਲ ਆ ਇਹ, ਨਿਆਣਾ ਪਾ ਨਾ ਪਾ ਪੂਰੀ ਸੀਲ ਆ।
ਠੀਕ ਆ। ਹੂੰ ਠੀਕ ਆ।
ਵੈਸੇ ਆਪਾਂ ਪਾਉਣੇ ਆ ਦੁੱਧ ਦਸ ਕਿਲੋ, ਅਗਲਾ ਨੌ ਮੰਨ ਕੇ ਬਾਈ ਆਪਣੇ ਨਾਲ ਸੌਦਾ ਕਰੇ।
ਹੂੰ ਠੀਕ ਆ।
ਹਾਂ ਜੀ,
ਦਸ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ, ਨੌ ਲੀਟਰ ਦੁੱਧ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲਿਓ।
ਹਾਂ ਜੀ, ਹਾਂ।
ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ, ਨਾੜਾਂ ਨੂੜਾਂ ਚੰਗੀਆਂ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਗੱਬਣ ਅਗਲੇ ਨੇ ਦੱਸਿਆ ਬਾਈ, ਆਪਾਂ ਵਜਨ ਕੇ ਫੰਡਰਾਂ ਵਾਲਾ ਭਾਈ ਕਰਾਂਗੇ ਹੈਨਾ, ਅਗਲੇ ਦੇ ਕਰਮ ਜਾਗਣਗੇ ਜ਼ਰੂਰ, ਬੈੜੀ ਗੱਬਣ ਹੀ ਨਿਕਲੂ।
ਹੂੰ ਠੀਕ ਆ। ਕਿੰਨੇ ਕੁ ਟਾਈਮ ਦੀ ਵੈਸੇ ਦੱਸਿਆ ਬਾਈਆਂ ਨੇ?
ਇਹ ਬਾਈ ਡੇਢ ਕੁ ਮਹੀਨੇ ਦੀ ਦੱਸਿਆ ਉਹਨਾਂ ਨੇ ਆਪਾਂ।
ਡੇਢ ਮਹੀਨੇ ਦੀ ਦੱਸਿਆ ਬਾਈ।
ਹਾਂ ਜੀ।
ਤੁਸੀਂ ਚੈੱਕ ਕਰਵਾਈ ਤਾਂ ਨਹੀਂ?
ਨਾ ਬਾਈ ਆਪਾਂ ਚੈੱਕ ਨਹੀਂ ਕਰਵਾਈ, ਇਹ ਗਰਮੀ ਕਰਕੇ ਡਾਕਟਰ ਚੈੱਕ ਨਹੀਂ ਕਰਵਾਈ, ਗਰਮੀ ਬਾਲੀ ਹੈ, ਜੇ ਮੌਸਮ ਠੰਡਾ ਹੁੰਦਾ ਸੀ ਤਾਂ ਚੈੱਕ ਹੋ ਜਾਂਦੀ ਹੈ ਨਾ।
ਠੀਕ ਆ। ਹੂੰ ਬਾਈ ਕਹਿੰਦਾ ਬਾਈ ਅੱਗੇ ਕਰਮ ਆ ਹਨਾ, ਅਗਲੇ ਦੇ ਵੀ ਗੱਭਣ ਨਿਕਲ ਵੀ ਸਕਦੀ ਆ, ਪਰ ਆਪਾਂ ਬਾਈ ਕਹਿੰਦਾ ਖਾਲੀ ਮੰਨ ਕੇ ਦੇਵਾਂਗੇ। ਠੀਕ ਹੈ ਕਿ ਨਹੀਂ?
ਹਾਂ
ਕੱਦ ਵੱਡ, ਰੰਗ ਰੂਪ ਚੰਗਾ, ਥਣ ਚੰਗਾ, ਚਵਾਈ ਚੰਗੀ, ਠੰਡੀ ਸੀਲ ਆ ਬਾਈ ਕਹਿੰਦਾ।
ਪੂਰੀ ਪੂਰੀ ਸੀਲ ਆ ਜੀ, ਕੋਈ ਅੰਤ ਨਹੀਂ, ਜਿੱਥੇ ਪੈਰ ਧਰ ਲਿਆ ਧਰ ਲਿਆ ਜੀ ਬਸ।
ਹੂੰ ਠੀਕ ਆ ਬਾਈ।
ਹਾਂ ਜੀ।
ਤੇ ਮੁੱਲ ਭਰਾ ਇਹਦਾ
ਮੁੱਲ ਇਹਦਾ ਡਾਕਟਰ ਪੱਚੀ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋਊਗਾ ਬਾਈ।
ਮਾਨਤਾਨ ਹੋ ਜੂ ਬਾਈ? ਠੀਕ ਆ। ਪੱਚੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਅਡਰ ਦੀ ਕੁਆਲਿਟੀ ਨੇੜ ਤੋਂ ਚੈੱਕ ਕਰ ਲਓ, ਨਾੜਾਂ ਨੂੜਾਂ ਕਰਮ ਵਾਲੀ ਵੀ ਚੰਗੀਆਂ ਨੇ, ਥਣ ਥੁਣ ਵੀ ਚੰਗਾ। ਅੱਗੇ ਬਾਈ ਦੋ ਨੰਬਰ ਹੈ, ਕੀ ਡਿਟੇਲ ਆ ਜੀ?
ਇਹ ਮੂਹਰਲੇ ਥਣੋਂ ਡਾਕਟਰ ਹੈਗੀ ਆ ਤਿੱਲ, ਤੇ ਦੁੱਧ ਦੇ ਥੱਲੇ ਚਾਰ ਸਾਢੇ ਚਾਰ ਕਿਲੋ ਦੁੱਧ ਹੋਊ, ਚਾਰ ਹੀ ਮੰਨੋ ਤੁਸੀਂ ਦੋਨੇ ਵੇਲਿਆਂ ਦਾ।
ਠੀਕ ਆ, ਠੀਕ ਆ ਬਾਈ। ਹੂੰ
ਤੇ ਗੱਬਣ ਇਹ ਵੀ ਦੱਸਿਆ, ਅਗਲਾ ਫੰਡਰੀ ਮੰਨੇ ਹੈ ਨਾ ਜੀ।
ਠੀਕ ਆ।
ਇਹ ਤਾਂ ਤੇ ਆਪਾਂ ਇਹਦਾ ਭਾਅ ਬਹੁਤ ਜਾਇਜ਼ ਕਰ ਦੇਣਾ ਜੀ।
ਹਾਂਜੀ, ਖੋਲ ਦੋ ਮਾੜੀ, ਤੋਰ ਦਈਏ ਆਪਾਂ। ਰੰਗ ਰੂਪ ਠੀਕ ਆ, ਜਮਾਂਦਰੂ ਬਾਈ, ਇੱਕ ਥਣ ਤੋਂ ਤਿੱਲਾ ਤਿੰਨ ਸਹੀ ਚੱਲਦੇ ਆ ਹਨਾ।
ਹੈਗੀ ਜਮਾਂਦਰੂ ਤਿਲ ਆ ਜੀ ਇਹ। ਹਾਂ ਜੀ ਹਾਂ ਜੀ ਹਾਂ ਜੀ,
ਠੀਕ ਆ, ਫੇਸ ਚੰਗਾ, ਕੱਦ ਵਿੱਡ ਠੀਕ ਆ ਬਾਈ, ਹੈ ਥੋੜਾ ਛੋਟਾ ਪਰ ਠੀਕ ਆ, ਤੇ ਥਣ ਥੁਣ ਵੀ ਚੰਗਾ ਲੱਗੇ, ਚਵਾਈ ਚੰਗੀ ਆ।
ਪੂਰੀ ਚੰਗੀ ਚਬਾਈ ਆ ਜੀ, ਮੈਸਾਂ ਵਰਗਾ ਚੋਣ ਆ ਜੀ ਪੂਰਾ ਐਨ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹ ਪਚਵੰਜਾ ਸੌ ਚ ਦੇ ਦਾਂਗੇ ਡਾਕਟਰ ਆਪਾਂ।
ਪਚਵੰਜਾ ਸੌ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ ਜੀ
ਜਿੰਨਾ ਕੁ ਦੁੱਧ ਜਿਹੋ ਜੀ ਬੈੜ ਉਹੇ ਜਿਹੇ ਬਾਈ ਨੇ ਮੁੱਲ ਰੱਖਿਆ ਪਚਵੰਜਾ ਸੌ ਰੁਪਈਆ, ਬਾਕੀ ਜਿਹੜਾ ਮੌਕੇ ਤੇ ਵੀਰੇ ਮਾਨਤਾਨ ਹੋ ਜਾਣਾ।
ਬਸ
ਥਣ ਥੁਣ ਚੰਗਾ ਲੱਗਿਆ। ਅੱਗੇ ਬਾਈ ਤਿੰਨ ਨੰਬਰ ਨਗੀਨਾ, ਕਿਹੜਾ ਸੂਆ ਸੂਈ ਵੀ ਆ?
ਡਾਕਟਰ ਸੂਆ ਇਹ ਦੂਜਾ ਸੂਈ ਵੀ ਆ ਤੇ ਬੱਚਾ ਇਹਦਾ ਹੈ ਕੋਈ ਨਹੀਂ ਬਾਈ, ਪਰ ਇਹ ਸੀਲ ਪੂਰੀ ਆ, ਸੀਲ ਇਹਦਾ ਕੋਈ ਅੰਤ ਕੋਈ ਨਹੀਂ ਹੈਗਾ, ਬਸ ਨਿਆਣਾ ਪਾਓ ਤੇ ਬਹਿ ਜਾਓ।
ਠੀਕ ਆ। ਠੀਕ ਆ, ਓਕੇ, ਹੂੰ, ਠੀਕ ਆ, ਠੀਕ ਆ।
ਹਾਂ ਜੀ,
ਹੂੰ ਹੂੰ ਥਣ ਬਹੁਤ ਚੰਗੇ ਲੱਗੇ ਹਨਾ, ਚਾਰੇ ਥਣ ਨਿਕੜਵੇਂ, ਢਿੱਲਾਂ ਢੁੱਲਾਂ ਲੈ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਬਈ।
ਥਣ ਤੋਂ ਮਹਾ ਜੀ ਮਹਾ ਜੀ ਡੰਗ ਤੇ ਐ ਥੁੰਨ ਕੇ ਖੜ ਜਾਂਦੀ ਆ ਲੇਵੇ ਨੂੰ।
ਹੂੰ, ਫਸ ਜਾਂਦੀ ਆ।
ਹਾਂ ਜੀ ਹਾਂ ਜੀ ਹਾਂ ਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰਾਜੀ ਫੁੱਲਾਂ ਮੱਝਾਂ ਵਰਗੀ, ਮੱਝਾਂ ਵਰਗੀ ਸੁਭਾਅ ਉੱਠਣ।
ਸਿੰਗੂ ਸਿੰਘਾਂ ਲੈ ਚਾਹੇ ਝੂਟੀ ਆ ਡਾਕਟਰ, ਐਡੀ ਸੀਲ ਆ ਲੈ, ਚੇਦੀ ਪੀਂਗ ਵਾਲਾ।
ਲੈ ਬਾਈ, ਜਿਵੇਂ ਮਰਜੀ ਬਾਈ ਕਹਿੰਦਾ ਹੱਥ, ਠੀਕ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜੀ ਹੱਥ ਲਾਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ ਚੇਦੀ ਜਵਾਕ ਖੋਲੀ ਫਿਰੇ ਵੀਰੇ,
ਵੱਡੀ ਗੱਲ, ਮੱਝਾਂ ਵਰਗਾ ਦੁੱਧ ਹੋਊ, ਮੱਝਾਂ ਵਾਂਗੂ ਹੀ ਫੈਂਟ ਆਊਗੀ।
ਸਾਢੇ ਛੇ ਫੈੜ ਆ ਜੀ।
ਸਾਢੇ ਛੇ ਫੈਂਟ ਬਾਈ ਕਹਿੰਦਾ ਜੀ ਆਉਂਦੀ ਆ, ਤੇ ਗਰਮੀ ਗੁਰਮੀ ਆ ਜਿਹੜੀ ਬਿਲਕੁਲ ਨਹੀਂ ਮੰਨਣੀ ਹੈ, ਠੀਕ ਆ ਕਿ ਨਹੀਂ?
ਹਾਂ ਜੀ
ਤੋਰਾ ਤਾਰਾ ਕਮਾਲ, ਮੱਝ ਨਾਲੋਂ ਬਈ ਚੰਗੀ ਆ ਚੀਜ਼, ਜੇ ਥੋੜੇ ਰੁਪਈਏ ਲਾਉਣੇ ਆ ਹਨਾ ਬਈ।
ਹਾਂ ਜੀ ਹਾਂ ਜੀ,
ਹੂੰ, ਥਣ ਥੁਣ ਬਹੁਤ ਚੰਗਾ, ਮੱਝ ਵਰਗੇ ਥਣ ਲੱਗਿਆ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਇਹਦਾ ਰੇਟ ਪੈਂਤੀ ਹਜ਼ਾਰ ਆ, ਮਾਨ ਤਾਨ ਜ਼ਰੂਰ ਹੋਊਗਾ ਬਾਈ।
ਮਾਨਤਾਨ ਹੋ ਜੂ? ਠੀਕ ਆ, ਪੈਂਤੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਰਾਜੀ ਫੁੱਲ ਆ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਬਹੁਤ ਚੰਗਾ ਬਾਈ। ਅੱਗੇ ਬਾਈ ਚਾਰ ਨੰਬਰ, ਕਿਹੜਾ ਸੂ ਸੂਆ ਸੂਈ ਵੀ ਆ ਮੱਝ ਬਾਈ?
ਚਾਰ ਇਹ ਚੌਥਾ ਸੂਆ ਸੂਈ ਵੀ ਆ ਡਾਕਟਰ, ਪੰਜਵੇਂ ਨੂੰ ਹੈਗੀ ਆ ਗੱਭਣ, ਇਹ ਅੱਠ ਮਹੀਨਿਆਂ ਵਾਂਗੂ ਗੱਭਣ ਆ, ਸਾਢੇ ਸੱਤ ਦੀ, ਤੇ ਮਗਰ ਇਹਦੇ ਕੱਟੀ ਆ, ਪਰ ਕੱਟੀ ਆਪਾਂ ਦੇ ਦਾਂਗੇ ਨਾਲ ਹੀ, ਹੈ ਨਾ ਜੀ।
ਠੀਕ ਠੀਕ ਆ ਬਾਈ, ਠੀਕ ਆ। ਕੱਟੀ ਵੀ ਭਲੀ ਪਈ ਆ ਯਾਰ ਬਾਈ ਹਨਾ।
ਤੇ ਹਾਂ ਕੱਟੀ ਵੀ ਭਲੀ ਪਈ ਆ, ਕੱਟੀ ਬਹੁਤ ਜ਼ਿਆਦੀ ਆ।
ਹੂੰ, ਕੱਟੀ ਵੀ ਚੰਗੀ ਆ, ਸਹੀ ਗੱਲ।
ਜੇ ਅਗਲੇ ਨੇ ਨਹੀਂ ਕੱਟੀ ਲੈਣੀ ਆਪਾਂ ਦਸ ਹਜ਼ਾਰ ਰੁਪਏ ਦੀ ਕੱਟੀ ਰੱਖ ਲਾਂਗੇ।
ਹੂੰ, ਠੀਕ ਆ ਬਾਈ।
ਹਾਂ ਪਰ ਇਹ ਨਹੀਂ ਆਪਾਂ ਬੇਈਮਾਨੀ ਨਹੀਂ ਕਰਨੀ ਵੀ ਹੁਣ ਪਰੇ ਕਰ ਦੋ ਕੱਟੀ, ਜੇ ਨਾਲ ਆਈ ਆਪਾਂ ਨਾਲ ਦੱਸਾਂਗੇ।
ਤੇ ਹਾਂਜੀ, ਬਹੁਤ ਠੀਕ ਆ।
ਹਾਂ ਜੀ, ਦੁੱਧ ਥਣ ਪਾਸ ਕਰਾਊਗੀ ਜੀ, ਕਿਲੋ ਡੇਢ ਕਿਲੋ ਦੁੱਧ ਹੈਗਾ ਇਹਦੇ ਥੱਲੇ।
ਦੁੱਧੋਂ ਡਰਾਈ ਆ? ਓਕੇ। ਥਣ ਬਾਈ ਕਹਿੰਦਾ ਵਧੀਆ ਪਾਸ ਕਰਾ ਦੂ, ਕਿਲੋ ਡੇਢ ਕਿਲੋ ਦੁੱਧ ਕੱਢ ਜੂਗੀ।
ਹਾਂ ਜੀ
ਥਣ ਥੁਣ ਬਹੁਤ ਚੰਗਾ ਤੇ ਫੇਸ ਵੀ ਚੰਗਾ, ਸਿੰਗ ਵੀ ਨੇੜੋਂ ਮੋੜਿਆ।
ਕੱਢਦੀ ਹੈ ਜੀ। ਹਾਂ ਜੀ ਹਾਂ, ਸਾਢੇ ਸੱਤਾਂ ਮਹੀਨੇ ਦੀ ਗੱਭਣ ਆ ਜੀ ਇਹ, ਜਿਹੜੀ ਆ ਯਾਨੀ ਕਿ ਇਹਨੂੰ ਬਾਈ ਤਰੀਕ ਨੂੰ ਇਹ ਅੱਠ ਦੀ ਪੂਰੀ ਹੋ ਕੇ ਨੌਵਾਂ ਮਹੀਨਾ ਲੱਗ ਜੂ ਇਹਨੂੰ ਜੀ।
ਠੀਕ ਆ। ਹੂੰ, ਠੀਕ ਆ।
ਹਾਂ ਜੀ,
ਹੂੰ, ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਇਹਦਾ ਡਾਕਟਰ ਜੇ ਤਾਂ ਅਗਲੇ ਨੇ ਕੱਟੀ ਨਾਲ ਲੈਣੀ ਆ ਤੇ ਤਾਂ ਹੈਗਾ ਤਰਵੰਜਾ ਹਜ਼ਾਰ ਰੁਪਈਆ, ਤੇ ਜੇ ਕੱਟੀ ਆਪਾਂ ਨੂੰ ਅਗਲਾ ਛੱਡੂਗਾ ਫਿਰ ਆਪਾਂ ਇਹ ਤਰਤਾਲੀ ਹਜ਼ਾਰ ਰੁਪਈਏ ਦੀ ਮੈਸ ਦੇ ਦਾਂਗੇ।
ਹੂੰ, ਠੀਕ ਆ। ਹੂੰ, ਠੀਕ ਆ ਬਾਈ।
ਹਾਂ ਜੀ,
ਹੂੰ, ਜੇ ਤਾਂ ਕੱਟੀ ਦੇ ਸਮੇਤ ਸੌਦਾ ਕਰਨਾ ਤਾਂ ਤਰਵੰਜਾ ਹਜ਼ਾਰ, ਜੇ ਕੱਟੀ ਬਾਈ ਕਹਿੰਦਾ ਮੈਨੂੰ ਛੱਡ ਦੋਗੇ ਤਾਂ ਆਪਾਂ ਤਰਤਾਲੀ ਹਜ਼ਾਰ ਦੀ ਮੱਝ ਆ ਜਿਹੜੀ ਦੇ ਦਿਆਂਗੇ।
ਹਾਂ ਹਾਂ ਜੀ,
ਫੇਸ ਚੰਗਾ, ਸਿੰਗ ਚੰਗਾ, ਥੋੜੀ ਲਿੱਸੀ ਲਿੱਸੀ ਜ਼ਰੂਰ ਆ, ਭਰ ਜਾਣਾ ਬਾਈ ਮੱਝ ਨੇ।
ਲਿੱਸੀ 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 ਆ ਜੀ ਬਸ।
ਹੂੰ, ਥਣ ਥੁਣ ਚੰਗਾ, ਬਾਕੀ ਮੁੱਲ ਵੀ ਬਾਈ ਕੁਛ ਨਹੀਂਗਾ, ਫੰਡਰਾਂ ਨਾਲੋਂ ਵੀ ਘੱਟ ਆ ਰੇਟ ਹਨਾ ਬਾਈ।
ਉਧਰ ਪੁੱਤ ਹਟ। ਰੇਟ ਤਾਂ ਡਾਕਟਰ ਬਸ ਆਪਾਂ ਐਂ ਚੱਕੀ ਰੱਖਣੇ ਫੱਟੇ ਬਸ।
ਹੂੰ, ਠੀਕ ਆ ਬਾਈ।
ਹਾਂ,
ਅੱਗੇ ਬਾਈ ਝੋਟੀ ਬਾਰੇ, ਕਿਹੜਾ ਸੂਆ?
ਇਹ ਸੂਆ ਦੂਜਾ ਆ ਗਈ ਡਾਕਟਰ, ਤੀਜੇ ਵਾਸਤੇ ਇਹ ਗੱਭਣ ਹਾਜ਼ਰ ਆ।
ਹੂੰ, ਕਿੰਨੇ ਟਾਈਮ ਦੀ?
ਇਹ ਯਾਨੀ ਕਿ ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਬਾਈ।
ਓਕੇ, ਠੀਕ ਆ।
ਠੀਕ ਆ ਜੀ, ਤੇ ਉੱਪਰਲੇ ਦੋ ਚਾਰ ਦਿਨ ਤੱਕ ਕੀ ਕਹਿਣਾ।
ਅੱਜ ਅੱਠ ਹੋ ਗਈ ਹੈ ਨਾ,
ਹਾਂ, ਅੱਜ ਅੱਠ ਹੋ ਗਈ, ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਇਹਦਾ ਚਲ ਆਪਾਂ ਵੀਡੀਓ ਪਾਉਣ ਕਰਕੇ ਪਾਤੀ, ਨਹੀਂ ਫਿਰ ਆਪਾਂ ਸਵਾ ਕੇ ਵੇਚਾਂਗੇ ਹਨਾ।
ਬਾਰਾਂ ਕੁ ਦਿਨ, ਬਾਰਾਂ ਕੁ ਦਿਨ। ਹੂੰ, ਠੀਕ ਆ, ਬਾਰਾਂ ਕੁ ਦਿਨ ਐਸਟੀਮੇਟ ਜਾਂ ਬਾਈ ਕਹਿੰਦਾ ਰਹਿੰਦੇ ਆ।
ਹਾਂ ਜੀ,
ਇਹਦੇ ਫੇਸ ਚੰਗਾ, ਸਿੰਗ ਚੰਗਾ, ਪਤਲਾ ਸਿੰਗ ਆ, ਦੁੱਧ ਵਾਲੀ ਨਿਸ਼ਾਨੀ ਆ ਇਹ।
ਪੂਰੀ ਐ ਆ ਨਾੜੂ ਨਾੜਾਂ ਦਿਖਾ ਦੇ ਡਾਕਟਰ ਇਹਦੇ, ਦੇਖ ਜਮਾ ਐਨ ਕੰਜ ਵਰਗੀ ਚਮੜੀ ਆ ਜਮਾ।
ਬਾਕੀ ਨਾੜਾਂ ਦੇਖੋ, ਬਾਕੀ ਪਤਲੀ ਚਮੜੀ ਦੀ ਆ ਹਨਾ। ਹਾਂ, ਜਮਾ ਪਤਲੀ ਚਮੜੀ ਆ ਤੇ ਥਣ ਥੁਣ ਬਹੁਤ ਚੰਗਾ।
ਆ ਦਿਖਾ ਦੋ ਥਣੋ ਥਣਾ ਐਨ ਮਹਾ ਇੱਕ ਨੰਬਰ ਆਈ ਥਣੋ ਥਣ।
ਸਹੀ ਗੱਲ ਆ। ਤੋਰ ਦੇ ਬਾਈ ਮਾੜੀ ਜੀ। ਰਾਜੀ ਵੀ ਠੀਕ ਆ, ਕੱਦ ਵੀ ਠੀਕ ਆ, ਫੇਸ ਵੀ ਚੰਗਾ, ਸਿੰਗ ਵੀ ਪਤਲਾ, ਚਮੜੀ ਆ ਜਿਹੜੀ ਪਤਲੀ ਆ, ਦੁੱਧ ਵਾਲੀ ਆ, ਦੁੱਧ ਵਾਲੇ ਅੰਗ ਆ, ਝੋਟੀ ਚੰਗੀ ਆ।
ਆ ਜਾ ਆ ਜਾ ਪੁੱਤ।
ਕੀ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ ਦਾ ਇਹਨੇ ਡਾਕਟਰ ਦੂਜੇ ਸੂਏ ਹੁਣ ਬਾਰਾਂ ਕਿਲੋ ਦੁੱਧ ਦਿੱਤਾਗਾ, ਨਾ ਆਪਾਂ ਚੌਦਾਂ ਕਹੀਏ ਨਾ ਪੰਦਰਾਂ ਕਹੀਏ, ਜੋ ਆਪਾਂ ਨੂੰ ਅਗਲੇ ਨੇ ਦੱਸਿਆ ਹਨਾ ਜੀ।
ਠੀਕ ਆ। ਹੂੰ, ਠੀਕ ਆ ਬਾਈ। ਹੂੰ,
ਤੇ ਦਿੱਤਾ ਹੋਊ ਬੋਡੀ ਬਣਤਰ ਮੈਂ ਝੋਟੀ ਆ ਹਨਾ ਜੀ।
ਸਹੀ ਗੱਲ ਆ ਬਾਈ।
ਹੁਣ ਜੇ ਕੋਈ ਅਗਲਾ ਸੇਬ ਵਾਲਾ ਵੀਰ ਹੋਇਆ ਚੌਦਾਂ ਵੀ ਚੋਲੂ, ਮੈਨੂੰ ਪਤਾ ਵਗਾ ਵੀ ਚੌਦਾਂ ਕਿਲੋ ਦੁੱਧ ਦੇ ਦੇਣਾ ਝੋਟੀ ਨੇ, ਤੇ ਨਹੀਂ ਬਾਰਾਂ ਤੇਰਾਂ ਤਾਂ ਕਿਧਰੇ ਗਏ ਹੀ ਨਹੀਂ ਜੀ।
ਹੂੰ ਹੂੰ, ਸਹੀ ਗੱਲ ਆ, ਕਿਧਰੇ ਗਏ ਨੀ। ਹੂੰ,
ਅਗਲਾ ਬਾਰਾਂ ਮੰਨ ਕੇ ਗੱਲ ਕਰ ਲਈ ਹਨਾ ਜੀ।
ਹਾਂ, ਸਹੀ ਗੱਲ ਆ ਬਾਈ।
ਹਾਂ,
ਤੇ ਮੁੱਲ ਭਰਾ ਫਿਰ ਇਹਦਾ
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਇਆ ਡਾਕਟਰ ਅੱਜ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਥੋੜਾ ਬਾਹਲਾ ਦਾ ਹੋ ਜਾਊਗਾ, ਬਾਹਲਾ ਤਾਂ ਨਹੀਂ ਹੋਣਾ, ਤੇ ਹੋਊਗਾ ਜ਼ਰੂਰ ਮਾਨਤਾਨ।
ਠੀਕ ਆ। ਹੂੰ,
ਜੇ ਹੁਣ ਆਪਾਂ ਸਵਾ ਕੇ ਵੇਚਾਂਗੇ ਫਿਰ ਉਦੋਂ ਉਹਦਾ ਮੁੱਲ ਇਹਦਾ ਹੋਰ ਹੋਊਗਾ।
ਠੀਕ ਆ ਬਾਈ।
ਠੀਕ ਹੈ ਜੀ।
ਅੱਜ ਦੀ ਘੜੀ ਕੱਚੀ ਦਾ ਮੁੱਲ ਪਚਾਸੀ ਹਜ਼ਾਰ ਆ। ਬਾਈ ਕਹਿੰਦਾ ਸਵਾ ਕੇ ਵੇਚਾਂਗੇ, ਮੁੱਲ ਹੋਰ ਹੋ ਜਾਣਾ।
ਹਾਂ ਜੀ,
ਝੋਟੀ ਚੰਗੀ ਆ, ਰਾਜੀ ਆ, ਥਣ ਥੁਣ ਬਹੁਤ ਚੰਗਾ, ਸਿੰਗ ਸੁੰਗ ਪਤਲਾ ਬਈ, ਚੰਗੀਆਂ ਨੇ ਸਾਰੀਆਂ ਜਿਹੜੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਨੇ। ਤੇ ਨਗ ਸੀਗੇ ਭਰਾ ਕੋਲੇ ਬਈ ਪੰਜ, ਪੰਜੀ ਦਿਖਾਤੇ ਤੇ।
ਤੇ ਐਂ ਆ ਡਾਕਟਰ, ਜਿਹੜਾ ਜੋੜਾ ਲਊਗਾ ਆਪਾਂ ਆਫਰ ਹੀ ਕਰ ਦੇਣੀ ਆ।
ਹੂੰ, ਠੀਕ ਆ, ਓਕੇ।
ਜੋੜਾ ਮੈਸਾਂ ਦਾ ਲਊਗਾ ਤਾਂ ਉਹ ਤੇ ਲਗਾਂ ਆਪਾਂ ਨਾਲ ਫ੍ਰੀ ਦੇ ਦਾਂਗੇ ਜਿਹੜੀ ਵਿਚਾਲੇ ਖੜੀ ਆ।
ਹੂੰ, ਜਿਹੜੀ ਆ ਬੱਚਾ ਵਾਲੇ ਖੜੀ ਆ।
ਜੇ ਜੋੜਾ ਗਾਈਆਂ ਦਾ ਲਊ ਤਾਂ ਵੀ ਉਹ ਆਪਾਂ ਫ੍ਰੀ ਦੇ ਦਾਂਗੇ।
ਠੀਕ ਆ। ਹੂੰ, ਠੀਕ ਆ ਬਾਈ।
ਠੀਕ ਹੈ ਜੀ, ਜੋੜੇ ਨਾਲ ਹੀ ਆਫਰ ਆ, ਉਹ ਉਹ ਪਚਵੰਜਾ ਸੌ ਦੀ ਹੋਈ ਆ ਬਈ।
ਹੂੰ, ਠੀਕ ਆ, ਠੀਕ ਆ ਬਾਈ।
ਠੀਕ ਹੈ ਜੀ।
ਤੇ ਬਾਈ ਜੇ ਕੋਈ ਦੋਵੇਂ ਗਾਵਾਂ ਇਕੱਠੀਆਂ ਲੈ ਗਿਆ, ਦੂਜਾ ਭਰਾ ਦੋਵੇਂ ਮੱਝਾਂ ਇਕੱਠੀਆਂ ਲੈ ਗਿਆ, ਫਿਰ ਗਾਂ ਕਿਹਨੂੰ ਦਿਓਗੇ ਬਾਈ?
ਹਾਂ ਹਾਂ ਜੀ,
ਕਿ ਲੈਸ ਕਰ ਦੋਗੇ ਰੇਟ ਰੂਟ?
ਫਿਰ ਉਹ ਲੈਸ ਕਰ ਦਾਂਗੇ ਬਾਈ।
ਠੀਕ ਆ, ਫਿਰ ਲੈਸ ਹੋ ਜੂ।
ਹਾਂ, ਫਿਰ ਉਹਨੂੰ ਪਚਵੰਜਾ ਸੌ ਰੁਪਿਆ, ਜੇ ਹੁਣ ਗਾਈਆਂ ਵਿਕ ਗਈਆਂ ਮੈਸਾਂ ਦਾ ਜੋੜਾ ਲੈਣਾ ਉਹਨੂੰ ਫਿਰ ਪਚਵੰਜਾ ਸੌ ਰੁਪਿਆ ਆਪਾਂ ਲੈਸ ਕਰਾਂਗੇ।
ਹੂੰ ਹੂੰ, ਲੈਸ ਕਰੋਗੇ, ਠੀਕ ਆ ਬਾਈ।
ਹਾਂ, ਜੇ ਮੈਸਾਂ ਨਾਲ ਗਾਂ ਵਿਕ ਗਈ ਫਿਰ ਗਾਈਆਂ ਚੋਂ ਪਚਵੰਜਾ ਸੌ ਲੈਸ।
ਹਾਂ, ਹੂੰ, ਬਹੁਤ ਠੀਕ ਆ ਬਾਈ, ਆਫਰ ਬਾਈ।
ਹਾਂ, ਹੋਊ ਜੋੜੇ ਨਹੀਂ, ਕੱਲੀ ਕੱਲੀ ਤੇ ਨਹੀਂ ਹੋਣਾ।
ਠੀਕ ਆ, ਬਹੁਤ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।